ਨਹੀਂ, ਬੈਠ ਕੇ ਤੇ ਤੈਨੂੰ ਮੈਂ ਕੱਢੂੰਗੀ। ਜਿੰਨਾ ਚਿਰ ਅਸੀਂ ਦੋਵੇਂ ਜੀ ਜੀਨੇ ਆ ਨਾ, ਓਨਾ ਚਿਰ ਇਹ ਘਰ ਬਾਰ ਸਾਡਾ ਵਾ, ਅਸੀਂ ਬਣਾਇਆ ਵਾ। ਤੂੰ ਵੱਡੀ ਘਰ ਦੀ ਮਾਲਕ ਆ ਗਈ ਆ ਸਾਨੂੰ ਹਵੇਲੀ ਕੱਢਣ ਵਾਲੀ।
ਨਹੀਂ, ਇੱਥੇ ਤੁਹਾਨੂੰ ਦਿਖਦਾ ਵਾ ਵੀ ਘਰ ਤੁਸੀਂ ਬਣਾਇਆ ਵਾ, ਤੇ ਉੱਥੇ ਮੇਰੀ ਮਾਂ ਨੂੰ ਕਿੱਦਾਂ ਗੱਲਾਂ ਕਰਦੇ ਰਹਿੰਦੇ ਤੁਸੀਂ?
ਜਾ, ਜਾ ਕੇ ਨਾ ਆਪਣਾ ਕੰਮ ਕਰ, ਮੇਰੇ ਨਾਲ ਮੱਥਾ ਨਾ ਲਾ।
ਹੁਣ ਬੜੀ ਛੇਤੀ ਮੇਰੇ ਨਾਲ ਮੱਥਾ ਨਾ ਲਾ।
ਢੱਠੇ ਖੂਹ 'ਚ ਪੈ ਤੂੰ, ਤੇ ਉੱਤੋਂ ਪਵੇ ਤੇਰੀ ਮਾਂ, ਮੈਨੂੰ ਕੀ ਲੋੜ ਆ?
ਉਹ ਵੀ ਹੁਣ ਵੇਖ ਕਿੱਡੀ ਛੇਤੀ।
ਮਰਨ ਉੱਥੇ ਲੜ ਲੜ ਕੇ।
ਇੱਥੇ ਘਰ ਤੁਹਾਡਾ ਵਾ ਤੇ ਉੱਥੇ ਨਹੀਂ ਮੇਰੀ ਮਾਂ ਦਾ ਘਰ ਹੈਗਾ?
ਉੱਥੇ ਵੀ ਤੇਰੀ ਭਰਜਾਈ ਨੂੰ ਕਹਿੰਦੀ ਆ ਨਾ ਇਹਨੂੰ ਕੱਢ ਹਵੇਲੀ।
ਉੱਥੇ ਤੁਸੀਂ ਬਸ ਭਰਾ, ਤੇਰਾ ਭਰਾ, ਤੇਰੀ ਭਰਜਾਈ, ਬਸ ਇਹੋ ਕੁ ਹੁੰਦਾ ਰਹਿੰਦਾ।
12 ਸਾਲ ਵੰਝਲੀ 'ਚ ਪਾ ਛੱਡੀ ਸੀ।
ਉਹ ਮੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਸਾਨੂੰ ਪੈਸੇ ਪਾਉਂਦਾ ਹੁੰਦਾ ਸੀ। ਵਿਆਹ ਹੋਣ ਤੋਂ ਬਾਅਦ ਸਾਲ ਕੁ ਪੈਸੇ ਪਾਏ, ਮੁੜ ਕੇ ਇਹਦੇ ਖਾਤੇ 'ਚ ਆਉਂਦੇ ਰਹੇ। ਸਾਨੂੰ ਤਾਂ ਮੈਨੂੰ ਪੁੱਛਿਆ ਕਿਛਿਆ ਨਹੀਂ ਉਹਨੇ ਮੁੜ ਕੇ।
ਤਾਂ ਹੀ ਤੇ ਉਹ ਨਾ ਰੱਬ ਨੂੰ ਤਲਵਾਰਾਂ ਮਾਰਦੀ ਆ।
ਮਿਲ ਜੂਗੀ ਤੈਨੂੰ ਪੱਗ। ਤੇਰੀ ਪੱਗ ਨੇ ਨਾ ਅੱਗੇ ਕਈ ਪਵਾੜੇ ਪਾਤੇ ਆ। ਜਾ, ਜਾ ਕੇ ਤੇ ਆਪਣਾ ਕੰਮ ਕਰ।
ਕੋਈ ਨਹੀਂ, ਕੰਮ ਤੇ ਕਰ ਲੈਣਾ, ਪਰ ਚਾਹੀਦੀ ਚਾਹੀਦੀ ਹੁਣ ਮੈਨੂੰ।
ਚਾਹੀਦੀ ਚਾਹੀਦੀ ਤੈਨੂੰ ਛਿੱਤਰਾਂ ਨਾਲ ਤੈਨੂੰ ਮਿਲਣੀ ਆ, ਹੁਣ ਤੈਨੂੰ ਓਦਾਂ ਨਹੀਂ ਮਿਲਣੀ ਹੈਗੀ।